ਭਾਰਤ ਦੇ ਰੱਖਿਆ ਮੰਤਰੀ ਰਾਜਨਾਥ ਸਿੰਘ ਦਾ ਬਿਆਨੀਆ ਜੇਕਰ ਤੁਸੀਂ ਪੜ੍ਹੋ ਸੁਣੋ ਤਾਂ ਉਹਨਾਂ ਦਾ ਸਪਸ਼ਟ ਕਹਿਣਾ ਹੈ ਕਿ ਅਜੇ ਆਪਰੇਸ਼ਨ ਸੰਦੂਰ ਮੁੱਕਿਆ ਨਹੀਂ, ਅਜੇ ਉਹ ਜਾਰੀ ਹੈ। ਪਾਕਿਸਤਾਨ ਦੇ ਜਿਹੜੇ ਰੱਖਿਆ ਮੰਤਰੀ ਨੇ, ਉਹਨੇ ਵੀ ਮੀਡੀਆ ਸਾਹਮਣੇ ਕਿਹਾ ਕਿ ਜੇ ਭਾਰਤ ਇਹ ਤੋਂ ਅੱਗੇ ਕੋਈ ਕਾਰਵਾਈ ਨਹੀਂ ਕਰੇਗਾ ਤਾਂ ਅਸੀਂ ਕੁਝ ਨਹੀਂ ਕਰਾਂਗੇ। ਆਪਰੇਸ਼ਨ ਸੰਦੂਰ ਦੀ ਜਾਣਕਾਰੀ ਦੇਣ ਦੇ ਲਈ ਬੁਲਾਈ ਗਈ ਸਰਬਦਲ ਦੀ ਬੈਠਕ 'ਚ ਅਮਿਤ ਸ਼ਾਹ, ਵਿਦੇਸ਼ ਮੰਤਰੀ ਜੈ ਸ਼ੰਕਰ, ਵਿਰੋਧੀ ਧਿਰ ਦੇ ਲੀਡਰ ਰਾਹੁਲ ਗਾਂਧੀ, ਸਾਰਿਆਂ ਨੇ, ਮਲਕਰਾਜ ਖੜਗੇ ਹੈ ਨਾ, ਮੱਲਿਕਾਰਜੁਨ ਖੜਗੇ, ਅਸੀਂ ਇਸ ਮੌਕੇ ਆਪਣੀ ਫੌਜ ਦੇ ਹੌਸਲਾ ਵਧਾਉਣ ਲਈ ਨਾਲ ਖੜੇ ਹਾਂ। ਲੰਘੇ ਕੱਲ ਮੌਕ ਡਰਿਲ ਹੁੰਦੀ ਹੈ ਭਾਰਤ ਦੇ ਵਿੱਚ ਦੋ ਸੌ ਚੁਤਾਲੀ ਤੋਂ ਵੱਧ ਥਾਵਾਂ 'ਚ, ਪੰਜਾਬ ਦੇ ਵੀ ਦੋ ਦਰਜਨ ਦੇ ਕਰੀਬ ਤੇਈ ਚੌਵੀ ਥਾਵਾਂ ਦੇ ਉੱਤੇ ਹੁੰਦੀ ਹੈ। ਉਸ ਦੌਰਾਨ ਵੀ ਅੰਮ੍ਰਿਤਸਰ ਦੇ ਖੇਤਰ ਦੇ ਵਿੱਚ ਇੱਕ ਖਬਰ ਸਾਹਮਣੇ ਆਉਂਦੀ ਹੈ ਕਿ ਉੱਥੇ ਸ਼ਾਇਦ ਕੁਝ ਕੋਈ ਰਾਕਟ ਵਗੈਰਾ ਗਿਰਿਆ। ਇਸ ਪਾਣੀ ਦੇ ਮਸਲੇ ਦੇ ਉੱਤੇ ਤਿੰਨ ਪਟੀਸ਼ਨਾਂ ਦਾਖਲ ਸੀ। ਇੱਕ ਜਿਹੜੀ ਪਟੀਸ਼ਨ ਹੈਗੀ ਹੈ ਜੀ, ਉਹ ਬਕਾਇਦਾ ਤੌਰ ਤੇ ਮਤਲਬ ਦਾਖਲ ਕੀਤੀ ਗਈ bbmb ਵੱਲੋਂ, ਇੱਕ ਹਾਈ ਕੋਰਟ ਦੇ ਵਕੀਲ ਵੱਲੋਂ ਤੇ ਇੱਕ ਹਰਿਆਣੇ ਦੇ ਇੱਕ ਨਿਵਾਸੀ ਵੱਲੋਂ। ਚਾਰ ਹਜ਼ਾਰ ਕਿਊਸੈਕ ਦੇਵਾਂਗੇ, ਪੰਤਾਲੀ ਸੌ ਜਿਹੜਾ ਹੋਰ ਮੰਗਦੇ ਉਹ ਨਹੀਂ ਦੇਵਾਂਗੇ। ਐਂ ਨਾ ਕਹੋਗੇ ਬੂੰਦ ਨਹੀਂ ਜਾਣ ਦਿਆਂਗੇ, ਇੰਨਾ ਵੀ ਪੰਜਾਬ ਵਾਲਿਆਂ ਨੂੰ ਭੁਲੇਖੇ 'ਚ ਨਾ ਰੱਖੋ। ਸੋ ਮੁੱਖ ਮੰਤਰੀ ਸਾਹਿਬ ਕਹਿੰਦੇ ਕਿਸੇ ਕੀਮਤ ਤੇ ਪਾਣੀ ਨਹੀਂ ਦਿਆਂਗੇ। ਤੇ ਇਸ ਵਿਵਾਦ ਦੇ ਵਿੱਚ ਮੁੱਖ ਮੰਤਰੀ ਨੰਗਲ ਡੈਮ ਪਹੁੰਚੇ। ਨਿਜ਼ਾਮਪੁਰ ਪਿੰਡ ਦਾ ਇਹ ਪਹਿਲਾ ਸ਼ਖਸ ਹੈ ਜਿਹਨੇ ਦਸਵੀਂ ਪਾਸ ਕੀਤੀ ਹੈ। ਚਾਰ ਭੈਣ ਭਰਾਵਾਂ ਦੇ ਵਿੱਚੋਂ ਸਭ ਤੋਂ ਵੱਡਾ ਹੈ ਰਾਮ ਕੇਵਲ। ਵਿਆਹਾਂ ਸ਼ਾਦੀਆਂ ਦੇ ਵਿੱਚ ਲਾਈਟਾਂ ਚੱਕ ਕੇ ਆਪਣੇ ਘਰ ਦਾ ਚੁੱਲ੍ਹਾ ਮਘਾਉਣ 'ਚ ਯੋਗਦਾਨ ਪਾਉਂਦਾ, ਤਾਂ ਵੀ ਮੈਂ ਬੂਟ ਤਾਂ ਨਹੀਂ ਪਾ ਰਹੇ ਸੀ, ਉਹ ਆਪਣੇ ਹੱਥੋਂ ਪਾਉਣਗੇ। ਫਿਰ ਜੀ ਇੱਥੋਂ ਦੇ ਮੰਤਰੀਆਂ ਨੇ ਮਿਲਾਤਾ ਜੀ ਤੇ ਹੁਣ ਪ੍ਰਧਾਨ ਮੰਤਰੀ ਜੀ ਉਹਦੇ ਪੈਰਾਂ 'ਚ ਬੂਟ ਪਾ ਰਹੇ ਸੀ। ਉਹ ਭਰਾਵਾ ਉਹ ਬੂਟ ਪਾਉਣ ਦੇ ਸਮਰੱਥ ਹੈ, ਇਹੋ ਜਿਹੇ ਪਖੰਡ ਛੱਡੋ, ਇਹਨਾਂ ਬੱਚਿਆਂ ਕੰਨੀ ਦੇਖੋ। Global Punjab TV ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjab TV. ਮੈਂ ਲੈ ਕੇ ਹਾਜ਼ਰ ਹਾਂ programme global discussion. Mission Sindoor, operation Sindoor ਅਜੇ ਵੀ ਜਾਰੀ ਹੈ। ਜੀ ਹਾਂ, ਭਾਰਤ ਦੇ ਰੱਖਿਆ ਮੰਤਰੀ ਰਾਜਨਾਥ ਸਿੰਘ ਦਾ ਬਿਆਨੀਆ ਜੇਕਰ ਤੁਸੀਂ ਪੜ੍ਹੋ ਸੁਣੋ ਤਾਂ ਉਹਨਾਂ ਦਾ ਸਪਸ਼ਟ ਕਹਿਣਾ ਹੈ ਕਿ ਅਜੇ ਆਪਰੇਸ਼ਨ ਸੰਦੂਰ ਮੁੱਕਿਆ ਨਹੀਂ, ਅਜੇ ਉਹ ਜਾਰੀ ਹੈ। ਇੱਕ ਪਾਸੇ ਬਿਆਨੀਆਂ, ਦੂਏ ਪਾਸੇ ਸਕੂਲਾਂ 'ਚ ਛੁੱਟੀਆਂ, ਪੁਲਿਸ ਤੇ ਡਾਕਟਰੀ ਕਿੱਤੇ ਨਾਲ ਸੰਬੰਧਿਤ ਧਿਰਾਂ ਦੀਆਂ ਛੁੱਟੀਆਂ ਰੱਦ।
ਐਲਓਸੀ ਦੇ ਉੱਤੇ ਗੋਲੀਬਾਰੀ, ਭਾਰਤੀ ਲੋਕਾਂ ਦਾ ਐਲਓਸੀ ਤੋਂ ਪਲਾਇਨ ਤੇ ਪੰਜਾਬ ਦੇ ਬਾਰਡਰ ਦੇ ਨਾਲ ਲੱਗਦੇ ਪਿੰਡਾਂ ਚੋਂ ਲੋਕਾਂ ਨੇ ਪਿਛਾਂਹ ਆ ਕੇ ਹੋਰ ਥਾਵਾਂ ਦੇ ਉੱਤੇ ਟਿਕਾਣੇ ਬਣਾਏ। ਇਹ ਸਾਰੀਆਂ ਗੱਲਾਂ ਕੀ ਇਸ ਗੱਲ ਦਾ ਸੰਕੇਤ ਕਰਦੀਆਂ ਨੇ ਕਿ ਜੰਗ ਹੋਰ ਵੱਡੀ ਹੋਣ ਜਾ ਰਹੀ ਹੈ? ਕੀ ਉਸ ਦਿਨ ਦੀਆਂ ਅੱਤਵਾਦੀਆਂ ਦੇ ਟਿਕਾਣਿਆਂ ਨੂੰ ਮੁਕਾਉਣ ਦੀਆਂ ਕਾਰਵਾਈਆਂ ਤੋਂ ਬਾਅਦ ਕੀ ਹੋਰ ਐਕਸ਼ਨ ਹੋਣਾ ਜਾਂ ਦੋਵਾਂ ਮੁਲਕਾਂ ਦੀਆਂ ਫੌਜਾਂ ਦਾ ਆਹਮੋ ਸਾਹਮਣਾ ਹੋਣਾ? ਉਸ ਦਿਨ ਆਪਰੇਸ਼ਨ ਸਿੰਦੂਰ ਤੋਂ ਬਾਅਦ ਭਾਰਤੀ ਫੌਜ ਨੇ, ਉਹਨਾਂ ਦੀਆਂ ਦੋ ਮਹਿਲਾ ਨੁਮਾਇੰਦਾ ਨੇ, ਜਾਬਾਜ਼ ਮਹਿਲਾ ਨੁਮਾਇੰਦਾ ਨੇ ਤੇ ਵਿਦੇਸ਼ ਸਕੱਤਰ ਨੇ ਜਿਸ ਤਰ੍ਹਾਂ ਮੀਡੀਆ ਸਾਹਮਣੇ ਬਿਆਨੀਆ ਕੀਤਾ, ਉਸ ਤੋਂ ਬਾਅਦ ਮੰਨਿਆ ਗਿਆ ਕਿ ਇੱਕ ਟਾਰਗੇਟ ਪੂਰਾ ਹੋ ਗਿਆ। ਉਸ ਤੋਂ ਬਾਅਦ ਪਾਕਿਸਤਾਨ ਦੇ ਜਿਹੜੇ ਰੱਖਿਆ ਮੰਤਰੀ ਨੇ, ਉਹਨੇ ਵੀ ਮੀਡੀਆ ਸਾਹਮਣੇ ਕਿਹਾ ਕਿ ਜੇ ਭਾਰਤ ਇਹ ਤੋਂ ਅੱਗੇ ਕੋਈ ਕਾਰਵਾਈ ਨਹੀਂ ਕਰੇਗਾ ਤਾਂ ਅਸੀਂ ਕੁਝ ਨਹੀਂ ਕਰਾਂਗੇ। ਟਰੰਪ ਨੇ ਵੀ ਕਿਹਾ ਕਿ ਬਸ ਹੁਣ ਰੁਕ ਜਾਣਾ ਚਾਹੀਦਾ, ਇਹ ਤੋਂ ਜ਼ਿਆਦਾ ਨਹੀਂ। ਦੁਨੀਆ ਦੀਆਂ ਹੋਰਨਾਂ ਪ੍ਰਮੁੱਖ ਧਿਰਾਂ ਨੇ ਵੀ ਇਸ ਗੱਲ ਨੂੰ ਤਰਜੀਹ ਦਿੱਤੀ। ਪਰ ਰੱਖਿਆ ਮੰਤਰੀ ਦਾ ਆ ਬਿਆਨ, ਆਪਰੇਸ਼ਨ ਸੰਦੂਰ ਅਜੇ ਵੀ ਜਾਰੀ ਹੈ। ਸਰਬਦਲ ਦੀ ਬੈਠਕ ਦੁਬਾਰਾ ਹੋਈ ਹੈ ਜੀ। ਵੈਸੇ ਨਰਿੰਦਰ ਮੋਦੀ ਹੋਰਾਂ ਦੀ ਅਗਵਾਈ ਵਾਲੀ ਸਰਕਾਰ ਦੇ ਦਰਮਿਆਨ ਪਿਛਲੇ ਘਟਨਾਕ੍ਰਮਾਂ ਨੂੰ ਜੇਕਰ ਝਾਤ ਮਾਰਨੀ ਹੋਵੇ ਤਾਂ ਲਗਭਗ ਸਰਬਦਲੀ ਬੈਠਕ ਤੋਂ ਕਿਨਾਰਾ ਹੀ ਰੱਖਿਆ ਗਿਆ। ਪਰ ਇਸ ਵਾਰ ਵਿਰੋਧੀ ਧਿਰ ਦੀ ਤਾਕਤ ਹੈ ਜਾਂ ਲੋਕਾਂ ਦਾ ਮਿਜਾਜ ਪਛਾਣ ਰਹੀ ਹੈ ਭਾਰਤ ਸਰਕਾਰ, ਜਾਂ ਉਸ ਨੂੰ ਲੱਗ ਰਿਹਾ ਕਿ ਸਾਨੂੰ ਸਾਰਿਆਂ ਨੂੰ ਨਾਲ ਲੈ ਕੇ ਤੁਰਨ ਦੀ ਲੋੜ ਹੈ, ਇਹ ਨਾਜ਼ੁਕ ਮੋੜ ਹੈ। ਜੋ ਵੀ ਹੋਵੇ, ਇਹ ਚੰਗੀ ਪਹਿਲ ਕਦਮੀ ਵਜੋਂ ਵੇਖਿਆ ਜਾ ਰਿਹਾ ਕਿ ਪਹਿਲਾਂ ਐਕਸ਼ਨ ਕਰਨ ਤੋਂ ਪਹਿਲਾਂ, ਇਸ ਕਾਰਵਾਈ ਨੂੰ ਅੰਜਾਮ ਦੇਣ ਤੋਂ ਪਹਿਲਾਂ, ਆਪਰੇਸ਼ਨ ਸੰਦੂਰ ਨੂੰ ਲਾਂਚ ਕਰਨ ਤੋਂ ਪਹਿਲਾਂ ਸਰਬਦਲ ਦੀ ਬੈਠਕ ਹੁੰਦੀ ਹੈ ਤੇ ਹੁਣ ਉਸ ਤੋਂ ਬਾਅਦ ਵੀ ਸਰਬਦਲ ਦੀ ਬੈਠਕ ਹੁੰਦੀ ਹੈ, ਜਿਹਦੇ ਵਿੱਚ ਰਾਜਨਾਥ ਸਿੰਘ ਇਹ ਗੱਲ ਕਹਿੰਦੇ ਨੇ ਕਿ ਅਜੇ ਵੀ ਮਿਸ਼ਨ ਸੰਦੂਰ, ਆਪਰੇਸ਼ਨ ਸੰਦੂਰ ਜਾਰੀ ਹੈ। ਗ੍ਰਹਿ ਮੰਤਰੀ ਅਮਿਤ ਸ਼ਾਹ, ਵਿਦੇਸ਼ ਰਾਜ ਮੰਤਰੀ ਜੈ ਸ਼ੰਕਰ, ਵਿਰੋਧੀ ਧਿਰ ਦੇ ਆਗੂ ਰਾਹੁਲ ਗਾਂਧੀ ਸਣੇ ਤਮਾਮ ਹੋਰ ਪਾਰਟੀਆਂ ਦੇ ਨੁਮਾਇੰਦੇ ਇਹ ਸਰਬਦਲ ਦੀ ਬੈਠਕ 'ਚ ਹਾਜ਼ਰ ਰਹਿੰਦੇ ਨੇ, ਜਿਹਦੀ ਅਗਵਾਈ ਰੱਖਿਆ ਮੰਤਰੀ ਰਾਜਨਾਥ ਸਿੰਘ ਕਰਦੇ ਨੇ। ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਪਾਕਿਸਤਾਨ ਦੇ ਖਿਲਾਫ ਆਪਰੇਸ਼ਨ ਸੰਦੂਰ ਨੂੰ ਅਜੇ ਵੀ ਜਾਰੀ ਹੈ ਇਹ ਕਹਿੰਦਿਆਂ ਬੈਠਕ ਦਾ ਆਗਾਜ਼ ਕੀਤਾ। ਸੱਤ ਮਈ ਨੂੰ ਪਾਕਿਸਤਾਨ ਦੇ ਨੌਂ ਟਿਕਾਣਿਆਂ ਦੇ ਉੱਤੇ ਏਅਰ ਸਟ੍ਰਾਈਕ ਤੋਂ ਬਾਅਦ ਆਪਰੇਸ਼ਨ ਰੁਕਿਆ ਨਹੀਂ ਹੈ ਕਹਿੰਦੇ ਅਜੇ। ਸੋ ਇਹਦੇ ਕੀ ਗਹਿਰੇ ਅਰਥ ਨੇ?
ਮੌਕ ਡਰਿਲ ਪੂਰੀ ਹੋਈ ਹੈ, ਏਅਰਪੋਰਟ ਹੋਰ ਬੰਦ ਹੋਏ ਨੇ, ਕਈ ਥਾਵਾਂ ਤੇ ਉਡਾਨਾਂ ਬਿਲਕੁਲ ਰੋਕ ਦਿੱਤੀਆਂ ਗਈਆਂ ਨੇ, ਸਰਹੱਦੀ ਖੇਤਰਾਂ 'ਚ ਸਕੂਲਾਂ ਨੂੰ, ਸਿੱਖਿਆ ਅਦਾਰਿਆਂ ਨੂੰ ਬੰਦ ਕਰ ਦਿੱਤਾ ਗਿਆ, ਖੇਤਰ ਖਾਲੀ ਕਰਾ ਲਏ ਗਏ ਨੇ ਤੇ ਪੁਲਿਸ ਦੀ, ਡਾਕਟਰੀ ਕਿੱਤੇ ਵਾਲਿਆਂ ਦੀ, ਜਿਵੇਂ ਪੀਜੀਆਈ ਵਾਲਿਆਂ ਦੀ, ਇਹਨਾਂ ਸਾਰਿਆਂ ਦੀਆਂ ਛੁੱਟੀਆਂ ਰੱਦ ਹੋ ਗਈਆਂ ਨੇ। ਬਕਾਇਦਾ ਤੌਰ ਤੇ ਐਮਰਜੈਂਸੀ ਹਾਲਾਤ ਲਈ ਵਾਰਡ, ਆਪਰੇਸ਼ਨ ਥੀਏਟਰ, ਇਹ ਸਾਰੇ ਪ੍ਰਬੰਧ ਕੀਤੇ ਜਾ ਰਹੇ ਨੇ। ਇੱਥੋਂ ਤੱਕ ਕਿ ਦਵਾਈਆਂ ਵਾਲਿਆਂ ਨੂੰ ਵੀ ਹਦਾਇਤ ਕੀਤੀ ਗਈ। ਸੋ ਇਹਦੇ ਵਿੱਚੋਂ ਕੀ ਕੋਈ ਵੱਡਾ ਸੰਕੇਤ ਮਿਲਦਾ, ਇਹ ਸਵਾਲ ਹੈ। ਇਸੇ ਦਰਮਿਆਨ ਰੱਖਿਆ ਮੰਤਰੀ ਨੇ ਦਿੱਲੀ ਦੇ ਪਾਰਲੀਮੈਂਟਰੀ ਅਨੈਕਸੀ ਦੇ ਵਿੱਚ ਜਿਹੜੀ ਸਰਬਦਲ ਦੀ ਬੈਠਕ ਹੁੰਦੀ ਹੈ, ਉਹਦੇ ਵਿੱਚ ਕਰੀਬ ਡੇਢ ਘੰਟਾ ਇਹ ਬੈਠਕ ਚੱਲਦੀ ਹੈ, ਜਿਹਦੇ ਬਾਹਰ ਆਉਣ ਤੋਂ ਬਾਅਦ ਜਿਹੜੇ ਸੰਸਦੀ ਕਾਰਜਕਾਰੀ ਕਾਰਜ ਦੇ ਮੰਤਰੀ ਨੇ ਕਿਰਨ ਰਿਜਾਜੂ, ਉਹਨਾਂ ਨੇ ਵੀ ਰਾਜਨਾਥ ਸਿੰਘ ਵਾਲੀ ਉਹੀ ਗੱਲ ਨੂੰ ਦੁਹਰਾਇਆ। ਆਪਰੇਸ਼ਨ ਸਿੰਦੂਰ ਦੀ ਜਾਣਕਾਰੀ ਦੇਣ ਦੇ ਲਈ ਬੁਲਾਈ ਗਈ ਸਰਬਦਲ ਦੀ ਬੈਠਕ 'ਚ ਅਮਿਤ ਸ਼ਾਹ, ਵਿਦੇਸ਼ ਮੰਤਰੀ ਜੈ ਸ਼ੰਕਰ, ਵਿਰੋਧੀ ਧਿਰ ਦੇ ਲੀਡਰ ਰਾਹੁਲ ਗਾਂਧੀ, ਸਾਰਿਆਂ ਨੇ, ਮਲਕਰਾਜ ਖੜਗੇ ਹੈ ਨਾ, ਮਲਕਾਰਜੁਨ ਖੜਗੇ ਤੇ ਹੋਰ ਪਾਰਟੀਆਂ ਦੇ ਨੁਮਾਇੰਦਿਆਂ ਨੇ ਇਸ ਗੱਲ ਨੂੰ ਦੁਹਰਾਇਆ ਕਿ ਅਸੀਂ ਇਸ ਮੌਕੇ ਆਪਣੀ ਫੌਜ ਦੇ ਹੌਸਲਾ ਵਧਾਉਣ ਲਈ ਨਾਲ ਖੜ੍ਹੇ ਹਾਂ, ਇਸ ਮੌਕੇ ਸਰਕਾਰ ਵੱਲੋਂ ਲਏ ਗਏ ਕਿਸੇ ਵੀ ਫੈਸਲੇ ਦੇ ਅਸੀਂ ਨਾਲ ਖੜ੍ਹੇ ਹਾਂ। ਮੀਟਿੰਗ ਤੋਂ ਪਹਿਲਾਂ ਕਾਂਗਰਸ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਮੌਜੂਦਗੀ ਦੀ ਮੰਗ ਕੀਤੀ ਸੀ ਕਿ ਚੰਗਾ ਹੋਵੇ ਨਰਿੰਦਰ ਮੋਦੀ ਇਸ ਬੈਠਕ 'ਚ ਹਾਜ਼ਰ ਹੋਣ। ਤੁਹਾਡੇ ਧਿਆਨ 'ਚ ਹੋਏਗਾ ਕਿ ਵਿਦੇਸ਼ ਤੋਂ ਪਰਤਦਿਆਂ ਹੀ ਨਰਿੰਦਰ ਮੋਦੀ ਹੋਰਾਂ ਨੇ ਫੌਜ ਦੇ ਨੁਮਾਇੰਦਿਆਂ ਨਾਲ ਬੈਠਕ ਕੀਤੀ, ਲਗਾਤਾਰ ਉਹ ਬੈਠਕਾਂ ਦਾ ਦੌਰ ਚੱਲਿਆ, ਆਪਣੀ ਕੈਬਨਿਟ ਬੈਠਕ ਕੀਤੀ ਹੈ ਨਾ, ਇੱਕ ਖਾਸ ਯੂਨਿਟ ਨਾਲ ਜਿਹ 'ਚ ਅਜੀਤ ਡੋਵਾਲ ਸ਼ਾਮਲ ਹੁੰਦੇ ਨੇ, ਉਹਨਾਂ ਨਾਲ ਬੈਠਕ ਹੁੰਦੀ ਰਹੀ। ਪਰ ਸਰਬਦਲ ਦੀ ਬੈਠਕ ਦੇ ਸਮੇਂ ਨਰਿੰਦਰ ਮੋਦੀ ਹੋਰਾਂ ਨੇ ਬਿਹਾਰ ਦੇ ਵਿੱਚ ਇੱਕੋ ਪੰਚਾਇਤ ਦਿਹਾੜੇ ਨੂੰ ਲੈ ਕੇ ਰੈਲੀ ਨੂੰ ਸੰਬੋਧਨ ਕਰਨਾ ਜ਼ਿਆਦਾ ਪਸੰਦ ਕੀਤਾ, ਨਾ ਕਿ ਸਰਬਦਲੀ ਬੈਠਕ 'ਚ ਆਉਣਾ। ਤੇ ਇਸ ਲਈ ਇਸ ਵਾਰ ਕਾਂਗਰਸ ਕਹਿ ਰਹੀ ਸੀ ਕਿ ਵੀ ਅਸੀਂ ਜਦੋਂ ਨਾਲ ਖੜ੍ਹੇ ਹਾਂ ਸਰਕਾਰ ਦੇ, ਇੱਥੇ ਕੋਈ ਸਵਾਲ ਨਹੀਂ ਕਰਾਂਗੇ, ਬਥੇਰੇ ਸਵਾਲ ਨੇ ਫੇਰ ਕਰਾਂਗੇ, ਅੱਜ ਨਹੀਂ, ਇਹ ਮੌਕਾ ਨਹੀਂ ਆ। ਇਸ ਲਈ ਕਹਿੰਦੇ ਫਿਰ ਵੀ ਪ੍ਰਧਾਨ ਮੰਤਰੀ ਕਿਉਂ ਨਹੀਂ ਆ ਰਹੇ? ਸੋ ਅੱਜ ਵੀ ਉਹ ਇਸ ਬੈਠਕ ਤੋਂ ਕਿਨਾਰਾ ਕਰ ਗਏ। ਸਰਬਦਲ ਦੀ ਬੈਠਕ 'ਚ ਨਰਿੰਦਰ ਮੋਦੀ ਨਹੀਂ ਆਏ, ਇਸ ਲਈ ਰੱਖਿਆ ਮੰਤਰੀ ਰਾਜਨਾਥ ਸਿੰਘ ਦੀ ਅਗਵਾਈ 'ਚ ਬੈਠਕ ਹੋਈ ਆ। ਰਾਹੁਲ ਗਾਂਧੀ ਨੇ ਕਿਹਾ ਕਿ ਅਸੀਂ ਸਰਕਾਰ ਨੂੰ ਆਪਣਾ ਪੂਰਾ ਸਮਰਥਨ ਦਿੱਤਾ ਹੋਇਆ। ਮਲਕ ਅਰਜੁਨ ਖੜਗੇ ਨੇ ਕਿਹਾ ਕਿ ਕੁਝ ਚੀਜ਼ਾਂ ਹੈਗੀਆਂ ਨੇ ਜਿਹਦੇ ਉੱਤੇ ਇਸ ਵਕਤ ਅਸੀਂ ਚਰਚਾ ਨਹੀਂ ਕਰਾਂਗੇ। ਹੈਂ ਓਵੈਸੀ ਕਹਿ ਰਿਹਾ ਸੀਗਾ ਕਿ ਮੈਨੂੰ ਆਪਰੇਸ਼ਨ ਸਿੰਦੂਰ ਦੇ ਲਈ ਆਪਣੇ ਫੌਜੀ ਜਵਾਨਾਂ ਦੇ ਉੱਤੇ ਮਾਣ ਹੈ, ਅੱਤਵਾਦੀ ਸੰਗਠਨਾਂ ਦੇ ਖਿਲਾਫ ਇੱਕ ਪੂਰੀ ਮੁਹਿੰਮ ਚਲਾਈ ਜਾਣੀ ਚਾਹੀਦੀ ਆ।
ਤੁਹਾਡੇ ਧਿਆਨ ਹੋਣਾ ਕਿ ਜਦੋਂ ਪਿਛਲੀ ਸਰਬਦਲੀ ਬੈਠਕ ਹੋਈ ਸੀ, ਉਹਦੇ ਵਿੱਚ ਪਹਿਲਗਾਮ ਹਮਲੇ ਪਿੱਛੇ ਆਪਣੀ ਸੁਰੱਖਿਆ ਕੁਤਾਹੀ ਨੂੰ ਵੀ ਸਰਕਾਰ ਨੇ ਬੈਠਕ ਦੌਰਾਨ ਮਨਜ਼ੂਰ ਕੀਤਾ ਸੀ। ਚੌਵੀ ਅਪ੍ਰੈਲ ਨੂੰ ਇਸੇ ਪਾਰਲੀਮੈਂਟ ਅਨੈਕਸੀ ਦੇ ਵਿੱਚ ਦੋ ਘੰਟੇ ਦੇ ਕਰੀਬ, ਦੋ ਘੰਟੇ ਤੋਂ ਵੱਧ ਉਹ ਸਰਬਦਲੀ ਬੈਠਕ ਚੱਲੀ ਸੀ। ਬਾਈ ਅਪ੍ਰੈਲ ਨੂੰ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਜਿਹੜੀ ਬਾਇਰਾਨ ਬਾਇਸਰਾਨ ਘਾਟੀ ਦੇ ਵਿੱਚ ਅੱਤਵਾਦੀ ਹਮਲਾ ਹੁੰਦਾ, ਜਿਹਦੇ ਵਿੱਚ ਛੱਬੀ ਭਾਰਤੀ ਮਾਰੇ ਜਾਂਦੇ ਨੇ, ਪੱਚੀ ਸੈਲਾਨੀ ਤੇ ਇੱਕ ਉਹ ਘੋੜਸਵਾਰ ਜਿਹੜਾ ਉੱਥੋਂ ਦਾ ਸਥਾਨਕ ਨੌਜਵਾਨ ਸੀ। ਤੇਰਾਂ ਦਿਨ ਪਹਿਲਾਂ ਸਰਬਦਲੀ ਬੈਠਕ ਦੇ ਵਿੱਚ ਕੇਂਦਰ ਸਰਕਾਰ ਨੇ ਗੱਲ ਕਬੂਲੀ ਸੀ ਕਿ ਸਾਡੇ ਕੋਲ ਕੁਝ ਇਨਪੁਟ ਸੀਗੇ, ਪਰ ਅਸੀਂ ਇਸ ਹੱਦ ਤੱਕ ਨਹੀਂ ਪਹੁੰਚ ਸਕੇ ਕਿ ਉਸ ਨੂੰ ਜੇਕਰ ਅੰਜਾਮ ਦਿੱਤਾ ਜਾਏਗਾ ਤਾਂ ਕਿੱਥੇ ਦਿੱਤਾ ਜਾਏਗਾ। ਇਸ ਲਈ ਥੋੜ੍ਹੀ ਸੁਰੱਖਿਆ ਦੀ ਮਤਲਬ ਕਿਤੇ ਨਾ ਕਿਤੇ ਅਣਗਹਿਲੀ ਹੋਈ ਹੈ। ਸੋ ਇਸ ਨੂੰ ਆਪਣੀ ਅਣਗਹਿਲੀ ਨੂੰ ਕਬੂਲ ਕੀਤਾ ਸੀ ਸਰਬਦਲੀ ਬੈਠਕ ਦੇ ਵਿੱਚ, ਪਰ ਇਸ ਨੂੰ ਜਨਤਕ ਤੌਰ ਤੇ ਮੰਨਦਿਆਂ ਅਸਤੀਫੇ ਦੀ ਪੇਸ਼ਕਸ਼ ਜਾਂ ਇਸ ਨੂੰ ਪਬਲਿਕਲੀ ਮਨਜ਼ੂਰ ਕਰਦਿਆਂ ਕਿ ਸਾਡੀ ਜ਼ਿੰਮੇਵਾਰੀ ਬਣਦੀ ਆ, ਉਸ ਨੂੰ ਇਸ ਤੋਂ ਸਰਕਾਰ ਪਿੱਛੇ ਹਟੀ। ਪਰ ਉਸ ਨੇ ਇਸ ਨੂੰ ਭਾਵਨਾਤਮਕ ਤੌਰ ਤੇ ਮਾਹੌਲ ਜ਼ਰੂਰ ਬਣਾਇਆ ਕਿ ਅਸੀਂ ਇਹਦਾ ਬਦਲਾ ਲਵਾਂਗੇ, ਜਿਸ ਦੇ ਨਾਲ ਫਿਰ ਦੇਸ਼ ਦਾ ਸਮਰਥਨ ਉਹਨਾਂ ਨੂੰ ਮਿਲਿਆ ਤੇ ਇਸ ਦੇ ਉੱਤੇ ਫਿਰ ਮਿਸ਼ਨ ਸੰਦੂਰ ਹੋਇਆ। ਪਰ ਜਿਹੜਾ ਸਵਾਲ ਆਪਾਂ ਨਾਲ ਖੜ੍ਹਾ ਕਰ ਰਹੇ ਹਾਂ, ਉਹ ਸਵਾਲ ਬਿਲਕੁਲ ਜੀ ਲੰਘੇ ਕੱਲ੍ਹ ਮੌਕ ਡਰਿਲ ਹੁੰਦੀ ਹੈ ਭਾਰਤ ਦੇ ਵਿੱਚ ਦੋ ਸੌ ਚੁਤਾਲੀ ਤੋਂ ਵੱਧ ਥਾਵਾਂ 'ਚ, ਪੰਜਾਬ ਦੇ ਵੀ ਦੋ ਦਰਜਨ ਦੇ ਕਰੀਬ ਤੇਈ ਚੌਵੀ ਥਾਵਾਂ ਦੇ ਉੱਤੇ ਹੁੰਦੀ ਹੈ। ਉਸ ਦੌਰਾਨ ਵੀ ਅੰਮ੍ਰਿਤਸਰ ਦੇ ਖੇਤਰ ਦੇ ਵਿੱਚ ਇੱਕ ਖਬਰ ਸਾਹਮਣੇ ਆਉਂਦੀ ਹੈ ਕਿ ਉੱਥੇ ਸ਼ਾਇਦ ਕੁਝ ਕੋਈ ਰਾਕਟ ਵਗੈਰਾ ਗਿਰਿਆ ਤੇ ਪਰ ਪੁਲਿਸ ਕਹਿੰਦੀ ਹੈ ਨਹੀਂ, ਅਜਿਹਾ ਕੁਝ ਨਹੀਂ ਹੈ। ਰਾਤ ਇਸ ਗੱਲ ਨੂੰ ਤਾਂ ਕਿ ਲੋਕਾਂ ਦੀ ਰਾਤ ਸ਼ਾਂਤੀ ਨਾਲ ਕੱਟ ਸਕੇ, ਪੁਲਿਸ ਇਸ ਲਈ ਵੀ ਜੇਕਰ ਕੋਈ ਘਟਨਾ ਵਾਪਰੀ ਹੋਵੇ ਉਸ ਨੂੰ ਵੀ ਜਨਤਕ ਕਰਨ ਤੋਂ ਗੁਰੇਜ਼ ਕਰਦੀ ਹੈ। ਪਰ ਰਾਤ ਨੂੰ ਵੀ ਬਾਰ-ਬਾਰ ਪੰਜਾਬ ਦੇ ਕੁਝ ਥਾਵਾਂ 'ਚ, ਅੰਮ੍ਰਿਤਸਰ, ਗੁਰਦਾਸਪੁਰ ਖੇਤਰਾਂ ਦੇ ਵਿੱਚ ਵਾਪਸ ਬਲੈਕਆਊਟ ਕਰਨਾ ਪਿਆ। ਉਹਦੇ ਪਿੱਛੇ ਕਾਰਨ ਕੁਝ ਅਜਿਹੇ ਸੀਗੇ ਕਿ ਕੁਝ ਰਾਕਟ ਲਾਂਚ ਡਿੱਗੇ ਨੇ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਤੇ ਉਹਨਾਂ ਨੂੰ ਕਬਜ਼ੇ 'ਚ ਵੀ ਲਿਆ ਗਿਆ, ਕਈਆਂ ਨੂੰ ਚੱਲਣ ਤੋਂ ਪਹਿਲਾਂ ਨਸ਼ਟ ਕਰ ਲਿਆ ਗਿਆ ਤਾਂ ਕਿ ਉਹ ਚੱਲ ਨਹੀਂ ਸਕੇ, ਉਸੇ ਰੂਪ 'ਚ ਆ ਕੇ ਗਿਰੇ ਨੇ। ਭਾਰਤ ਦੇ ਪਾਕਿਸਤਾਨ ਉੱਤੇ ਆਪਰੇਸ਼ਨ ਸੰਦੂਰ ਦੇ ਏਅਰ ਸਟ੍ਰਾਈਕ ਤੋਂ ਬਾਅਦ ਅੰਮ੍ਰਿਤਸਰ 'ਚ ਬੁੱਧਵਾਰ ਰਾਤ ਕੁਝ ਧਮਾਕਿਆਂ ਦੀ ਆਵਾਜ਼ਾਂ ਸੁਣਾਈਆਂ ਗਈਆਂ। ਸਵੇਰੇ ਚਾਰ ਪਿੰਡਾਂ ਦੇ ਵਿੱਚ ਰਾਕਟ ਡਿੱਗੇ ਮਿਲੇ। ਅੰਮ੍ਰਿਤਸਰ ਪੇਂਡੂ ਖੇਤਰ ਦੇ ਐਸਐਸਪੀ ਮਨਿੰਦਰ ਸਿੰਘ ਨੇ ਇਸ ਗੱਲ ਦੀ ਪੁਸ਼ਟੀ ਕਰਦਿਆਂ ਕਿਹਾ ਕਿ ਤੁਰੰਤ ਆਰਮੀ ਨੂੰ ਜਾਣਕਾਰੀ ਦਿੱਤੀ ਗਈ। ਇਸ ਤੋਂ ਬਾਅਦ ਆਰਮੀ ਟੀਮ ਮੌਕੇ ਤੇ ਪਹੁੰਚੀ ਤੇ ਇਹਨਾਂ ਰਾਕਟਾਂ ਨੂੰ ਆਪਣੇ ਨਾਲ ਲੈ ਗਈ ਹੈ। ਇਹ ਰੋਕਟ ਪਿੰਡ ਦੁਧਾਲਾ ਹੈ, ਜੇਠੂਵਾਲ, ਮੱਖਣ ਬਿੰਡੀ ਹੈ, ਪੰਧੇਰ, ਇਹਨਾਂ ਪਿੰਡਾਂ ਦੇ ਵਿੱਚ ਰਾਤ ਧਮਾਕੇ ਹੋਣ। ਅੰਮ੍ਰਿਤਸਰ 'ਚ ਦੋ ਵਾਰ ਬਲੈਕਆਊਟ ਕਰਨਾ ਪਿਆ ਤੇ ਪਿੰਡਾਂ 'ਚ ਰਾਕਟ ਮਿਲੇ। ਏਅਰ ਫੋਰਸ ਨਾਲ ਜੁੜੇ ਦੋ ਡਿਫੈਂਸ ਐਕਸਪਰਟਾਂ ਨੇ ਮੀਡੀਆ ਦੇ ਹਵਾਲੇ ਨਾਲ ਜਦੋਂ ਗੱਲ ਹੋਈ ਤਾਂ ਉਹਨਾਂ ਨੇ ਇਹ ਗੱਲ ਕਹੀ ਕਿ ਭਾਰਤ ਤੇ ਪਾਕਿਸਤਾਨ ਦੋਵਾਂ ਦੇਸ਼ ਇਹਨੂੰ ਯੂਜ਼ ਕਰਦੇ ਨੇ, ਇਹਦੀ ਵਰਤੋਂ ਕਰਦੇ ਨੇ।
ਇਹ ਪਹਿਲੀ ਨਜ਼ਰ ਸਪਸ਼ਟ ਲੱਗ ਰਿਹਾ ਕਿ ਪਾਕਿਸਤਾਨ ਨੇ ਇਸ ਨੂੰ ਅਟੈਕ ਵਜੋਂ ਲਿਆ, ਪਰ ਭਾਰਤੀ ਡਿਫੈਂਸ ਸਿਸਟਮ ਨੇ ਇਸ ਨੂੰ ਹਵਾ 'ਚ ਨਕਾਰਾ ਕਰਤਾ ਸੀ, ਇਸ ਲਈ ਇਹ ਫਟੇ ਨਹੀਂ ਤੇ ਸਭ ਥੱਲੇ ਆ ਕੇ ਡਿੱਗੇ ਨੇ ਤੇ ਉਹਨਾਂ ਨੂੰ ਫੌਜ ਨੇ ਆਪਣੇ ਕੰਟਰੋਲ 'ਚ ਲੈ ਲਿਆ। ਦੂਜੇ ਪਾਸੇ ਪੰਜਾਬ ਪੁਲਿਸ 'ਚ ਤੇ ਚੰਡੀਗੜ੍ਹ ਪੁਲਿਸ 'ਚ, ਚੰਡੀਗੜ੍ਹ ਦੀ ਹੱਦ ਦੇ ਵਿੱਚ ਵੀ ਤੇ ਸਮੁੱਚੇ ਪੰਜਾਬ ਦੇ ਵਿੱਚ ਵੀ ਪੰਜਾਬ ਪੁਲਿਸ ਦੀਆਂ ਸਾਰੀਆਂ ਛੁੱਟੀਆਂ ਰੱਦ ਕਰ ਦਿੱਤੀਆਂ ਗਈਆਂ ਨੇ। ਬਹੁਤ ਐਮਰਜੈਂਸੀ ਦੀ ਸਥਿਤੀ ਦੇ ਵਿੱਚ ਮੌਕੇ ਤੇ ਤੈਅ ਕਰਨਗੇ ਮੌਕੇ ਦੇ ਅਧਿਕਾਰੀ ਕਿ ਕੀ ਛੁੱਟੀ ਦੇਣੀ ਹੈ ਜਾਂ ਨਹੀਂ ਦੇਣੀ, ਅਦਰਵਾਈਜ਼ ਨਹੀਂ ਕੋਈ ਛੁੱਟੀ ਨਹੀਂ। ਜਿਨ੍ਹਾਂ ਨੇ ਛੁੱਟੀ ਲਈ ਹੈ ਉਹਨਾਂ ਨੂੰ ਵੀ ਤੁਰੰਤ ਡਿਊਟੀ ਜੁਆਇਨ ਕਰਨ ਦੀ ਹਦਾਇਤ ਹੋ ਗਈ ਹੈ। ਇੱਕ ਪਾਸੇ ਸੱਤ ਮਈ ਤੱਕ ਕਹਿੰਦੇ ਆਦੇਸ਼ ਦਿੱਤੇ ਨੇ ਕਿ ਵੀ ਤੁਸੀਂ ਜੋ ਮਰਜ਼ੀ ਹੋ ਜਾਵੇ ਹੁਣ ਅਗਲੇ ਹੁਕਮਾਂ ਤੱਕ ਤੁਰੰਤ ਜੁਆਇਨ ਕਰੋ ਆਪਣੀ ਡਿਊਟੀ। ਸੋ ਉਸ ਤੋਂ ਬਾਅਦ ਫਿਰ ਸੱਤ ਮਈ ਤੋਂ ਇਹ ਹੁਕਮ ਲਾਗੂ ਹੋ ਗਏ ਨੇ ਕਿ ਵੀ ਤੁਸੀਂ ਹੁਣ ਛੁੱਟੀ ਤੇ ਨਹੀਂ ਜਾਣਾ। ਇਸ ਹਾਲਤ ਹਾਲਾਤ ਦੇ ਵਿੱਚ ਅੰਮ੍ਰਿਤਸਰ, ਮੋਗਾ, ਕਪੂਰਥਲਾ ਤੇ ਬਾਰਡਰ ਦੇ ਹੋਰ ਹੋਰ ਖੇਤਰਾਂ 'ਚ ਪਟਾਕੇ ਚਲਾਉਣ ਦੇ ਉੱਤੇ ਵੀ ਪੂਰੀ ਪਾਬੰਦੀ ਲਾ ਦਿੱਤੀ ਹੈ ਕਿ ਕੋਈ ਭਰਮ ਭੁਲੇਖਾ ਨਾ ਪੈ ਜਾਵੇ। ਕੋਈ ਖੁਸ਼ੀ ਦਾ ਸਮਾਗਮ ਹੈ, ਵਿਆਹ ਸਮਾਗਮ ਹੈ, ਉੱਥੇ ਵੀ ਹੁਣ ਪਟਾਕੇ ਨਹੀਂ ਚੱਲਣਗੇ। ਸੋ ਇਸ ਲਈ ਉਹਦੇ ਤੇ ਵੀ ਪੂਰੀ ਤਰ੍ਹਾਂ ਨਾਲ ਪੰਜ ਜੁਲਾਈ ਤੱਕ ਲਈ ਬੈਨ ਲਾ ਦਿੱਤਾ ਗਿਆ। ਚੰਡੀਗੜ੍ਹ 'ਚ ਸਾਰੇ ਮੈਡੀਕਲ ਅਧਿਕਾਰੀਆਂ ਦੀਆਂ ਛੁੱਟੀਆਂ ਰੱਦ ਕਰ ਦਿੱਤੀਆਂ ਗਈਆਂ। ਚੌਵੀ ਇੰਟੂ ਸੱਤ ਐਮਰਜੈਂਸੀ ਡਿਊਟੀ 'ਚ ਤਾਇਨਾਤ ਰਹਿਣ ਲਈ ਹਦਾਇਤ ਹੋ ਗਈ ਹੈ। ਪੀਜੀਆਈ 'ਚ ਅਲੱਗ ਵਾਰਡ, ਅਲੱਗ ਗੇਟ ਤਿਆਰ ਕਰ ਲਏ ਗਏ ਨੇ। ਸੋ ਇਹ ਸਾਰੀ ਤਿਆਰੀ ਡਿਊਟੀ ਨੂੰ ਬਕਾਇਦਾ ਕਹਿ ਦਿੱਤਾ ਗਿਆ ਕਿ ਹੈਲਥ ਡਾਇਰੈਕਟਰ ਨੂੰ ਹੁਕਮ ਲਾ ਦਿੱਤੇ ਗਏ ਨੇ, ਉਹਨਾਂ ਨੇ ਪੂਰੀ ਤਿਆਰੀ ਦੀ ਸਮੀਖਿਆ ਕਰਨੀ ਸ਼ੁਰੂ ਕਰ ਦਿੱਤੀ ਹੈ। ਆਯੁਸ਼ਮਾਨ ਆਰੋਗਿਆ ਮੰਦਰ ਤੇ ਆਯੁਸ਼ਮਾਨ ਆਰੋਗਿਆ ਦੇ ਵਿੱਚ ਤਾਇਨਾਤ ਮੈਡੀਕਲ ਅਧਿਕਾਰੀ ਸਟਾਫ ਜਿਹੜਾ ਉਹ ਕੇਂਦਰੀ ਯੋਜਨਾਵਾਂ ਨੇ ਉਹਦੇ ਤਹਿਤ ਹੈ ਨਾ, ਉਹਨਾਂ ਨੂੰ ਕਹਿ ਦਿੱਤਾ ਗਿਆ ਕਿਸੇ ਵੀ ਵਕਤ ਕਿਸੇ ਨੂੰ ਵੀ ਕਿਤੇ ਵੀ ਡਿਊਟੀ ਤੇ ਬੁਲਾਇਆ ਜਾ ਸਕਦਾ, ਤੁਰੰਤ ਰਿਪੋਰਟ ਕਰਨੀ ਹੋਏਗੀ। ਫੋਨ ਕਿਸੇ ਵੀ ਸਮੇਂ ਤੁਸੀਂ ਅਣਦੇਖਾ ਨਹੀਂ ਕਰ ਸਕਦੇ, ਉਸ ਨੂੰ ਬੰਦ ਨਹੀਂ ਕਰ ਸਕਦੇ। ਚੰਡੀਗੜ੍ਹ 'ਚ ਮਤਲਬ ਕਿ ਪੀਜੀਆਈ ਦੇ ਵਿੱਚ ਸਾਰੇ ਮੈਡੀਕਲ ਅਧਿਕਾਰੀਆਂ ਦੀਆਂ, ਡਾਕਟਰਾਂ ਦੀਆਂ, ਅਹਿਮ ਸਟਾਫ ਦੀਆਂ ਛੁੱਟੀਆਂ ਰੱਦ ਕਰ ਦਿੱਤੀਆਂ ਗਈਆਂ ਨੇ। ਚੰਡੀਗੜ੍ਹ ਦੀ ਪੁਲਿਸ ਦੇ ਵਿੱਚ ਛੁੱਟੀਆਂ ਰੱਦ ਕਰ ਦਿੱਤੀਆਂ ਗਈਆਂ ਨੇ। ਬਕਾਇਦਾ ਤੌਰ ਤੇ ਸ਼ਾਰਟ ਅਡਲਟ ਅਲਰਟ ਜਿਹੜੇ ਹੁੰਦੇ ਨੇ ਹੈ ਨਾ ਕੈਮਿਸਟਾਂ ਨੂੰ, ਉਹ ਦੱਸ ਦਿੱਤੇ ਗਏ ਨੇ। ਪੀਜੀਆਈ ਦੀਆਂ ਜਿਹੜੀਆਂ ਲੈਬ ਨੇ, ਇਹਨਾਂ 'ਚ ਜਾਂਚ ਹੁੰਦੀ ਹੈ, ਕੁਛ ਹੁੰਦੀ ਹੈ, ਉਹਨਾਂ ਨੂੰ ਹਦਾਇਤਾਂ ਜਾਰੀ ਹੋ ਗਈਆਂ ਨੇ। ਮੈਡੀਕਲ ਵਾਲਿਆਂ ਨੂੰ ਕਹਿ ਦਿੱਤਾ ਗਿਆ ਕਿ ਆਹ ਤਰ੍ਹਾਂ ਦੀਆਂ ਦਵਾਈਆਂ ਦਾ ਤੁਹਾਡੇ ਕੋਲ ਭੰਡਾਰ ਹੋਣਾ ਜ਼ਰੂਰੀ ਹੈ। ਸੋ ਇਹ ਸਾਰੇ ਪਹਿਲੂ ਸੰਕੇਤ ਕਰਦੇ ਨੇ ਕਿ ਕੀ ਅਜੇ ਮਿਸ਼ਨ ਸੰਦੂਰ ਜਾਰੀ ਹੈ ਜਾਂ ਹੋਰ ਜੰਗ ਦੇ ਵਿੱਚ ਅਸੀਂ ਦਾਖਲ ਹੋ ਸਕਦੇ ਹਾਂ। ਇਹ ਹਾਂ, ਇਹ ਸਭ ਦੇ ਦਰਮਿਆਨ ਇੱਕ ਜਿਹੜਾ ਸੁਖਾਵਾਂ ਪਲ ਜਾਂ ਇੱਕ ਹੌਸਲੇ ਵਾਲਾ ਫੈਸਲਾ ਸਰਕਾਰ ਦਾ ਹੈ ਕਿ ਅਮਰਨਾਥ ਯਾਤਰਾ ਨੂੰ ਅਸੀਂ ਰੱਦ ਨਹੀਂ ਕਰਾਂਗੇ।
ਡੇਢ ਲੱਖ ਜਵਾਨਾਂ ਦੀ ਨਿਗਰਾਨੀ ਦੇ ਵਿੱਚ ਇਸ ਵਾਰ ਯਾਤਰਾ ਹੋਏਗੀ। ਪਿਛਲੀ ਵਾਰ ਵੀ ਇੱਕ ਲੱਖ ਤੋਂ ਵੱਧ, ਇੱਕ ਲੱਖ ਦਸ ਹਜ਼ਾਰ ਦੇ ਕਰੀਬ ਜਵਾਨਾਂ ਦੀ ਤਾਇਨਾਤੀ ਸੀ। ਤਿੰਨ ਜੁਲਾਈ ਤੋਂ ਇਹ ਯਾਤਰਾ ਸ਼ੁਰੂ ਹੋਣ ਜਾ ਰਹੀ ਆ। ਅਠੱਤੀ ਕੁ ਦਿਨਾਂ ਦੇ ਕਰੀਬ ਇਹ ਯਾਤਰਾ ਹੁੰਦੀ ਆ, ਜਿਹੜੀ ਰੱਖੜੀ ਤੇ ਜਾ ਕੇ ਰੱਖੜੀ ਵਾਲੇ ਦਿਨ ਸੰਪੰਨ ਹੋਣੀ ਹੁੰਦੀ ਆ। ਸੋ ਉਹ ਯਾਤਰਾ ਦੇ ਲਈ ਬਕਾਇਦਾ ਤੌਰ ਤੇ ਦੋ ਜੁਲਾਈ ਨੂੰ ਜੰਮੂ ਤੋਂ ਪਹਿਲਾਂ ਜੱਥਾ ਜਾਏਗਾ ਜਿਹੜਾ ਝੰਡਾ ਲੈ ਕੇ ਜਾਂਦਾ। ਉਸ ਤੋਂ ਬਾਅਦ ਤਿੰਨ ਜੁਲਾਈ ਤੋਂ ਫਿਰ ਆਮ ਸ਼ਰਧਾਲੂਆਂ ਦੇ ਲਈ ਰਾਹ ਖੁੱਲ੍ਹ ਜਾਂਦਾ। ਸੋ ਬਕਾਇਦਾ ਰਜਿਸਟ੍ਰੇਸ਼ਨ ਜਿਹੜੀ ਹੋਈ ਆ, ਉਹਨਾਂ ਦੇ ਤਹਿਤ ਵੱਡੀ ਗਿਣਤੀ ਸ਼ਰਧਾਲੂਆਂ ਦੀ ਰਜਿਸਟ੍ਰੇਸ਼ਨ ਹੈ। ਸੋ ਉਹਨਾਂ ਦੀ ਚੌਕਸੀ ਦੇ ਲਈ, ਉਹਨਾਂ ਦੀ ਸੁਰੱਖਿਆ ਦੇ ਲਈ ਇਸ ਵਾਰ ਡੇਢ ਲੱਖ ਤੋਂ ਵੱਧ ਜਵਾਨ ਤਾਇਨਾਤ ਰਹਿਣਗੇ। ਔਰ ਇਹ ਰੂਟ ਉਹੀ ਹੈ ਜੀ, ਜੇ ਅਠਤਾਲੀ ਕਿਲੋ ਲੰਬੇ ਰੂਟ ਤੋਂ ਜਾਣਾ ਤਾਂ ਉਹ ਪਹਿਲਗਾਮ ਵਾਲਾ ਰੂਟ ਹੈ, ਤੇ ਜੇ ਚੌਦਾਂ ਕਿਲੋਮੀਟਰ ਵਾਲੇ ਛੋਟੇ ਤੋਂ ਪਰ ਔਖੇ ਰੂਟ ਤੋਂ ਜਾਣਾ ਹੈ ਤਾਂ ਉਹ ਬਾਲਟਾਲ ਵਾਲਾ ਰੂਟ ਹੈ। ਸੋ ਇਹ ਰੂਟ ਦੋਵੇਂ ਬਹਾਲ ਰਹਿਣਗੇ। ਸੋ ਅਮਰਨਾਥ ਦੀ ਯਾਤਰਾ ਜਾਰੀ ਰਹੇਗੀ। ਇਸ ਦੋ ਮੁਲਕਾਂ ਦੇ ਜੰਗੀ ਮਾਹੌਲ ਦੇ ਦਰਮਿਆਨ ਪੰਜਾਬ ਤੇ ਹਰਿਆਣਾ ਵਿਚਾਲੇ ਪਾਣੀਆਂ ਨੂੰ ਲੈ ਕੇ ਛਿੜੀ ਜੰਗ bbmb ਤੇ ਪੰਜਾਬ ਵਿਚਾਲੇ ਛਿੜੀ ਜੰਗ 'ਚ ਬਦਲ ਗਈ ਹੈ। ਵੈਸੇ ਸਭ ਨੂੰ ਪਤਾ ਹੈ ਕਿ bbmb ਦੇ ਅਧਿਕਾਰੀ, bbmb ਦੇ ਨੁਮਾਇੰਦੇ ਇਸ ਸਥਿਤੀ 'ਚ ਨਹੀਂ ਹੈਗੇ ਕਿ ਜਿਹੜੇ ਪੰਜਾਬ ਤੋਂ ਉਹਨਾਂ ਦੀ ਰੋਟੀ ਰੋਜੀ ਰੋਟੀ ਚੱਲਦੀ ਹੋਵੇ, ਜਿਹੜੇ ਪੰਜਾਬ ਤੋਂ ਉਹਨਾਂ ਨੂੰ ਸੱਠ ਪਰਸੈਂਟ ਦੇ ਕਰੀਬ ਤਨਖਾਹਾਂ, ਭੱਤੇ, ਤਨਖਾਹ ਸਾਰਾ ਕੁਝ ਮਿਲਦਾ ਹੋਵੇ, ਉਹਨਾਂ ਦੇ ਕੁੱਲ ਬਜਟ ਦਾ ਸੱਠ ਪਰਸੈਂਟ ਪੰਜਾਬ ਦਿੰਦਾ ਹੋਵੇ, ਉਹਦੇ ਨਾਲ ਆਡਾ ਲੈਣ। ਇਹ ਤਾਂ ਹੀ ਹੁੰਦਾ ਜਦੋਂ ਕਿਸੇ ਦੀ ਚੱਕ ਹੋਵੇ ਜਾਂ ਕੋਈ ਪਿੱਠ ਤੇ ਹੋਵੇ। ਅਗਲਿਆਂ ਨੂੰ ਲੱਗਦਾ ਕਿ ਕੇਂਦਰ 'ਚ ਬੀਜੇਪੀ ਦੀ ਸਰਕਾਰ ਹੈ ਤੇ ਬੀਜੇਪੀ ਸਾਡੀ ਪਿੱਠ ਤੇ ਹੈ, ਹਰਿਆਣਾ ਸਾਡੇ ਨਾਲ ਹੈ, ਰਾਜਸਥਾਨ ਸਾਡੇ ਨਾਲ ਹੈ, ਦਿੱਲੀ ਵਾਲੇ ਵੀ ਨਾਲ ਨੇ, ਚਲੋ ਜੀ ਹੋ ਜਾਓ ਸ਼ੁਰੂ। bbmb ਨੇ ਪਹਿਲਾਂ ਧੱਕੇ ਨਾਲ ਬੈਠਕ 'ਚ ਫੈਸਲਾ ਕਰਕੇ ਹਰਿਆਣਾ ਨੂੰ ਪਾਣੀ ਵਾਧੂ ਪੰਤਾਲੀ ਸੌ ਕਿਊਸਕ ਹੋਰ ਛੱਡਣ ਦੀ ਕੋਸ਼ਿਸ਼ ਕੀਤੀ, ਜਦੋਂ ਕਿ ਚਾਰ ਹਜ਼ਾਰ ਕਿਊਸਕ ਉਹਨਾਂ ਨੂੰ ਜਾ ਰਿਹਾ। ਉਸ ਤੋਂ ਬਾਅਦ ਫਿਰ ਇਸ ਪਹਿਲੂ ਨੂੰ ਅੱਗੇ ਵਧਾਇਆ ਗਿਆ ਕਿ ਜਦੋਂ bbmb ਇਹ ਧੱਕਾ ਨਹੀਂ ਕਰ ਸਕੀ ਬੈਠਕ ਦੇ ਵਿੱਚ, ਕ੍ਰਿਸ਼ਨ ਕੁਮਾਰ ਅੜ ਗਏ, ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਅੜ ਗਏ, ਨੰਗਲ ਡੈਮ ਪਹੁੰਚ ਗਏ ਤੇ ਤੈਅ ਕਰਤਾ ਕਿ ਲਾਓ ਤਾਲੇ ਤੇ ਲਾਓ ਕੁੰਜੀਆਂ ਆਪਣੇ ਕਬਜ਼ੇ 'ਚ, ਪੁਲਿਸ ਦੀ ਤਾਇਨਾਤੀ ਹੋ ਗਈ ਤੇ bbmb ਚੱਕੀ ਹੋਈ ਲੰਬੜਾਂ ਦੀ ਹੈ ਨਾ, ਤੇ ਅਗਲੀ ਪਹੁੰਚ ਗਈ ਭਾਈ। ਫਿਰ ਪੰਜਾਬ ਹਰਿਆਣਾ ਹਾਈ ਕੋਰਟ 'ਚ ਪਟੀਸ਼ਨ ਦਾਖਲ ਕਰਤੀ। ਇਸ ਪਾਣੀ ਦੇ ਮਸਲੇ ਦੇ ਉੱਤੇ ਤਿੰਨ ਪਟੀਸ਼ਨਾਂ ਦਾਖਲ ਸੀ। ਇੱਕ ਜਿਹੜੀ ਪਟੀਸ਼ਨ ਹੈਗੀ ਹੈ ਜੀ, ਉਹ ਬਕਾਇਦਾ ਤੌਰ ਤੇ ਮਤਲਬ ਦਾਖਲ ਕੀਤੀ ਗਈ bbmb ਵੱਲੋਂ, ਇੱਕ ਹਾਈ ਕੋਰਟ ਦੇ ਵਕੀਲ ਵੱਲੋਂ ਤੇ ਇੱਕ ਹਰਿਆਣੇ ਦੇ ਇੱਕ ਨਿਵਾਸੀ ਵੱਲੋਂ। ਸੋ ਤਿੰਨਾਂ ਦਾ ਮਕਸਦ ਇਹੀ ਸੀਗਾ ਕਿ ਸਾਨੂੰ ਪੰਤਾਲੀ ਸੌ ਕਿਊਸਕ ਪਾਣੀ ਹੋਰ ਦਿੱਤਾ ਜਾਵੇ, ਪਚਾਸੀ ਸੌ ਕਿਊਸਕ ਤੋਂ ਬਿਨਾਂ ਸਾਡਾ ਸਰਦਾ ਨਹੀਂ, ਇਹ ਚਾਰ ਹਜ਼ਾਰ ਕਿਊਸਕ ਸਾਨੂੰ ਦੇ ਰਹੇ ਨੇ ਜੀ, ਜਦੋਂ ਕਿ ਸਾਡਾ ਤਾਂ ਜੀ ਪਚਾਸੀ ਸੌ ਬਣਦਾ। ਉਹ ਭਾਈ ਚਾਰ ਹਜ਼ਾਰ ਕਿਊਸਕ ਵੀ ਕਹਿੰਦੇ ਤੁਹਾਡੀ ਤੈਅ ਮੱਦ ਤੇ ਵਰਤਣ ਤੋਂ ਬਾਵਜੂਦ ਤੁਹਾਨੂੰ ਦੇ ਰਹੇ ਹਾਂ, ਮਾਨਵਤਾ ਦੇ ਆਧਾਰ ਤੇ, ਪੀਣ ਲਈ, ਬੰਦਿਆਂ ਦੇ, ਪਸ਼ੂਆਂ ਦੇ, ਹੋਰ ਜ਼ਰੂਰੀ ਕਾਰਜਾਂ ਦੇ ਲਈ। ਸੋ ਇਸ ਲਈ ਇੰਨਾ ਤਾਂ ਮਿਲੂਗਾ ਵੀਹ ਤਰੀਕ ਤੱਕ, ਇੱਕੀ ਤਰੀਕ ਤੋਂ ਤੁਹਾਡੀ ਹੱਦ ਫੇਰ ਸ਼ੁਰੂ ਹੋ ਜਾਣੀ ਆ, ਫਿਰ ਦੇ ਦਿਆਂਗੇ। ਪਰ ਉਹ ਵੀ ਹੱਦ ਐਂ ਧੱਕੇਸ਼ਾਹੀ ਨਾਲ ਚੱਲ ਰਹੀ ਆ, ਕੋਈ ਸਿਧਾਂਤ ਨਹੀਂ ਬਣਦਾ। ਹਾਂ, ਹੁਣ ਇਸ ਮਸਲੇ ਤੇ ਜਦੋਂ ਪੰਜਾਬ ਹਰਿਆਣਾ ਹਾਈ ਕੋਰਟ ਪਹੁੰਚੇ ਤੇ ਡੈਮਾਂ ਦੇ ਮਸਲੇ ਦੇ ਉੱਤੇ ਜੀ ਬਕਾਇਦਾ ਤੌਰ ਤੇ ਫੈਸਲਾ ਆ ਗਿਆ। ਅਗਲੇ ਕਹਿੰਦੇ ਜੀ ਕਿ ਉਹਨਾਂ ਨੇ ਸਾਂਝਾ ਫੈਸਲਾ ਸੁਣਾਤਾ ਕਿ ਪੰਜਾਬ ਪੁਲਿਸ bbmb ਦੇ ਕੰਮ 'ਚ ਦਖਲ ਨਾ ਦੇਵੇ, ਆਪਣੇ ਸੁਰੱਖਿਆ ਵਾਲਾ ਕੰਮ ਦੇਖੇ। ਤੇ ਇਸ ਫੈਸਲੇ ਤੇ ਤੁਰੰਤ ਸੁਪਰੀਮ ਕੋਰਟ ਦਾ ਰੁਖ ਕਰਨ ਦੀ ਬਜਾਏ, ਕਿਉਂਕਿ ਇੱਕ ਤਰ੍ਹਾਂ ਨਾਲ bbmb ਨੂੰ ਕੰਟਰੋਲ ਸੌਂਪਣ ਦੇ ਹੁਕਮ ਹੋ ਗਏ ਪੰਜਾਬ ਪੁਲਿਸ ਨੂੰ, ਪੰਜਾਬ ਪੁਲਿਸ ਦਾ ਮਤਲਬ ਪੰਜਾਬ ਸਰਕਾਰ ਨੂੰ, ਤੇ ਜੇ ਕੰਟਰੋਲ ਉਹਨਾਂ ਦੇ ਹੱਥ ਜਾਂਦਾ ਤਾਂ ਫਾਟਕ ਖੁੱਲ੍ਹਦੇ ਨੇ, ਤੇ ਫਾਟਕ ਖੁੱਲ੍ਹਦੇ ਨੇ ਤਾਂ ਪਾਣੀ ਜਾਂਦਾ। ਹੁਣ ਕੱਲ੍ਹ ਜੇ ਫੈਸਲਾ ਆਉਂਦਾ, ਉਹ ਤੋਂ ਬਾਅਦ ਤੁਰੰਤ ਆਪਣਾ ਰੁਖ ਸਪਸ਼ਟ ਨਹੀਂ ਕੀਤਾ ਪੰਜਾਬ ਸਰਕਾਰ ਨੇ ਕਿ ਉਹ bbmb ਦੇ ਖਿਲਾਫ ਸੁਪਰੀਮ ਕੋਰਟ ਜਾ ਰਹੇ ਨੇ ਜਾਂ ਕੀ ਕਰ ਰਹੇ ਨੇ। ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਕਹਿੰਦੇ ਵੀ ਇਹ ਤਾਂ ਸਵੇਰ ਨੂੰ ਅਖਬਾਰਾਂ ਦੇ ਬਿਆਨੀਆਂ ਦੇਖਦੇ ਰਹੇ ਕਿ ਉਹ 'ਚ ਅਖਬਾਰਾਂ ਛਪਣਗੀਆਂ, ਟਾਈਟਲ ਛਪਣਗੇ, ਉਹ ਤੋਂ ਬਾਅਦ ਦੇਖਾਂਗੇ। ਪਰ ਹੋਇਆ ਕੀ, bbmb ਦੇ ਚੇਅਰਮੈਨ ਤੜਕੇ ਹੀ ਨੰਗਲ ਪਹੁੰਚ ਗਏ, ਡੈਮ ਤੇ ਜਾ ਰਹੇ ਸੀ। ਉਹ ਤੋਂ ਪਹਿਲਾਂ ਹਰਜੋਤ ਬੈਂਸ ਕਹਿੰਦੇ ਸਾਨੂੰ ਜਾਣਕਾਰੀ ਮਿਲ ਗਈ। ਭਾਈ ਠੀਕ ਆ, ਪੁਲਿਸ ਤਾਇਨਾਤ ਆ, ਪੰਜਾਬ ਸਰਕਾਰ ਦੀ ਜਾਣਕਾਰੀ ਦਊਗੀ, ਸਾਰਾ ਉਹਦੀ ਡਿਊਟੀ ਆ ਪਲ ਪਲ ਦੀ, ਉਹ ਆਪਣੀ ਸਰਕਾਰ ਨੂੰ ਜਾਣਕਾਰੀ ਦਊਗੀ। ਤੇ ਹਰਜੋਤ ਬੈਂਸ ਹੋਰੀ ਕਹਿੰਦੇ ਵੀ ਧੱਕੇ ਨਾਲ ਫਾਟਕ ਖੋਲ੍ਹਣ ਦੀ ਕੋਸ਼ਿਸ਼ ਹੋਈ ਤੇ ਉਹ ਤੋਂ ਬਾਅਦ bbmb ਦੇ ਚੇਅਰਮੈਨ ਉੱਥੇ ਪਹੁੰਚੇ ਤੇ ਉਸ ਨੂੰ ਜਦੋਂ ਅਸੀਂ ਰੋਕ ਕੇ ਪੁੱਛਣਾ ਚਾਹਿਆ ਤਾਂ ਜ਼ੋਰ ਜ਼ਬਰਦਸਤੀ ਹੋਈ। ਉੱਥੋਂ ਨਿਕਲ ਕੇ ਉਹ ਨੰਗਲ ਦੇ ਵਿੱਚ ਸਤਲੁਜ ਸਦਨ ਹੈ, ਕਹਿੰਦੇ ਉੱਥੇ ਪਹੁੰਚ ਗਏ। ਉਹਨਾਂ ਦੀ ਉੱਥੇ ਘੇਰਾਬੰਦੀ ਹੋ ਗਈ, ਤਾਲੇ ਤੂਲੇ ਲਾ ਲਏ, ਉਹਨਾਂ ਨੂੰ ਅੰਦਰ ਰੋਕ ਲਿਆ। ਪਰ ਲੰਬੀ ਜਦੋਜਹਿਦ ਤੋਂ ਬਾਅਦ ਰੋਪੜ ਦੇ ਡੀਆਈਜੀ ਹਰਚਰਨ ਸਿੰਘ ਭੁੱਲਰ ਉਹ ਉਹਨਾਂ ਨੂੰ ਕੱਢ ਕੇ ਲੈ ਕੇ ਗਏ। ਮੁੱਖ ਮੰਤਰੀ ਭਗਵੰਤ ਮਾਨ ਨੂੰ ਜਦੋਂ ਜਾਣਕਾਰੀ ਮਿਲੀ, ਹਰਜੋਤ ਬੈਂਸ ਹੋਰਾਂ ਨੇ ਫਿਰ ਧਰਨਾ ਲਾਇਆ। ਹੁਣ ਮੈਨੂੰ ਨਹੀਂ ਪਤਾ ਧਰਨਾ ਮਨਜ਼ੂਰੀ ਲੈ ਕੇ ਲਾਇਆ ਜਾਂ ਬਿਨਾਂ ਮਨਜ਼ੂਰੀ ਤੋਂ ਇਕੱਠ ਕਰਕੇ ਧਰਨਾ ਲੱਗ ਗਿਆ। ਜੇ ਸਰਕਾਰ ਨੂੰ ਧਰਨਾ ਲਾਉਣ ਦੀ ਮਨਜ਼ੂਰੀ ਆ ਤਾਂ ਮਤਲਬ ਸਰਕਾਰ ਹੁੰਦਿਆਂ ਤੁਹਾਡਾ ਧਰਨਾ ਵਾਜਬ ਹੈ, ਦੂਜਿਆਂ ਦਾ ਧਰਨਾ ਅਸੀਂ ਲੱਗਣ ਨਹੀਂ ਦੇਣਾ। ਇਹ ਸਵਾਲ ਨਾਲ ਖੜਾ ਰਹੂਗਾ ਜਨਾਬ। ਸੋ ਹਰਜੋਤ ਬੈਂਸ ਹੋਰੀ ਧਰਨਾ ਲਾ ਕੇ ਬੈਠਦੇ ਨੇ ਤੇ ਆਖਰ ਚਲੋ ਜੀ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ ਸੁਨੇਹਾ ਆ ਜਾਂਦਾ ਕਿ ਉਹ ਵੀ ਆ ਰਹੇ ਨੇ, ਨਾਲ ਐਡਵੋਕੇਟ ਜਨਰਲ ਵੀ ਪਹੁੰਚ ਰਹੇ ਨੇ। ਤੇ ਇਹ ਸਾਰੀ ਪ੍ਰਕਿਰਿਆ ਦੇ ਵਿੱਚ ਪੁਲਿਸ ਆਖਰ ਚੇਅਰਮੈਨ ਸਾਹਿਬ ਨੂੰ ਉੱਥੋਂ ਕੱਢ ਕੇ ਲੈ ਕੇ ਜਾਂਦੀ ਹੈ। ਮਤਲਬ ਸ਼ਾਇਦ ਇੱਕ ਤੈਅ ਰਣਨੀਤੀ ਵੀ ਹੁੰਦੀ ਹੈ ਕਿ ਵੀ ਮੁੱਖ ਮੰਤਰੀ ਦੇ ਆਉਣ ਤੋਂ ਪਹਿਲਾਂ ਫਿਰ ਕੋਈ ਸੰਵਿਧਾਨਕ ਮਸਲਾ ਨਾ ਬਣ ਜਾਵੇ, ਇਸ ਲਈ ਉਹਨਾਂ ਨੂੰ ਉੱਥੋਂ ਰਿਲੀਜ਼ ਕਰ ਦਿੱਤਾ ਜਾਂਦਾ ਹੈ। ਹੁਣ ਰਵਨੀਤ ਬਿੱਟੂ, ਹਰਿਆਣੇ ਦੇ ਬੀਜੇਪੀ ਦੇ ਲੀਡਰ, ਕਹਿੰਦੇ ਜੀ ਇਹ ਤਾਂ ਇਹਨਾਂ ਦੇ ਉੱਤੇ ਦੇਸ਼ ਧਰੋਹ ਦਾ ਪਰਚਾ ਹੋਣਾ ਚਾਹੀਦਾ ਜੀ, ਇਹਨਾਂ ਨੇ ਪਾਣੀ ਵੀ ਡੱਕ ਲਿਆ ਤੇ ਚੇਅਰਮੈਨ ਵੀ ਡੱਕ ਲਿਆ। ਵੀ bbmb ਸਾਡਾ, ਵੈਸੇ bbmb ਹੈ ਹੀ ਕਿਉਂ ਹੈ? ਤੇ ਜੇ ਅਜੇ ਹੈਗਾ ਤਾਂ ਉਹ ਸਾਡਾ, ਸੂਬਿਆਂ ਦਾ ਡੈਮ, ਸੂਬਿਆਂ ਦੇ। ਤੇ ਜਨਾਬ ਬਿੱਟੂ ਸਾਹਿਬ, ਤੁਸੀਂ ਤਾਂ ਕੇਂਦਰੀ ਮੰਤਰੀ ਹੋ ਨਾ, ਫਿਰ ਤੇ ਕੇਂਦਰ ਵਾਲੀ ਧੌਂਸ ਨਹੀਂ ਚੱਲਦੀ, ਧੌਂਸ ਤਾਂ ਪੰਜਾਬ ਸਹਿੰਦਾ ਨਹੀਂ। ਤੇ ਮੁੱਖ ਮੰਤਰੀ ਭਗਵੰਤ ਮਾਨ ਫਿਰ ਨੰਗਲ ਡੈਮ ਪਹੁੰਚ ਗਏ। ਬੇਸ਼ੱਕ ਗੱਲਾਂ ਉਹੀ ਦੁਹਰਾਈਆਂ ਉਹਨਾਂ ਨੇ ਪੁਰਾਣੀਆਂ ਹੀ, ਜਿਹੜਾ ਉਹਨਾਂ ਨੇ ਪਿਛਲੀ ਵਾਰ ਨੰਗਲ ਬੋਲ ਕੇ ਗਏ ਸੀ ਜਾਂ ਕੰਧ ਕੋਲ ਖੜ ਕੇ ਬੋਲੇ ਸੀ ਜਾਂ ਪੰਜਾਬ ਦੀ ਵਿਧਾਨ ਸਭਾ 'ਚ ਬੋਲੇ ਸੀ, ਗੱਲਾਂ ਤਾਂ ਉਹੀ ਦੁਹਰਾਈਆਂ। ਹਾਂ, ਉਹ ਕਹਿੰਦੇ ਵੀ ਭਗਵੰਤ ਮਾਨ ਨੇ ਸਿੱਧਾ ਕਿਹਾ ਕਿ ਕਿਸੇ ਵੀ ਕੀਮਤ ਤੇ ਪਾਣੀ ਨਹੀਂ ਹੋਰ ਦਿਆਂਗੇ। ਇੱਕ ਗੱਲ ਤਾਂ ਇਹ ਸਪਸ਼ਟ ਹੈ, ਜਿਹੜਾ ਆਹ ਬਿਆਨੀਆ ਨਾ ਕਿ ਇੱਕ ਬੂੰਦ ਪਾਣੀ ਨਹੀਂ ਦਿਆਂਗੇ, ਭਾਈ ਚਾਰ ਹਜ਼ਾਰ ਕਿਊਸਕ ਜਾ ਰਿਹਾ, ਪਚਾਸੀ ਸੌ ਕਿਊਸਕ ਫੇਰ ਜਾਣ ਲੱਗ ਜਾਣਾ, ਰਾਜਸਥਾਨ ਨੂੰ ਠੋਕੇ ਜਾ ਰਿਹਾ, ਦਿੱਲੀ ਨੂੰ ਜਾ ਰਿਹਾ, ਵਸੂਲੀ ਕਿਸੇ ਤੋਂ ਨਹੀਂ, ਉਹਦੇ ਲਈ ਤੁਹਾਡਾ ਕੋਈ ਮਤਾ ਨਹੀਂ, ਕੋਈ ਕੁਛ ਨਹੀਂ। ਇਸ ਲਈ ਅੱਜ ਵੀ ਇਹ ਨਾ ਕਹੋ, ਤੁਸੀਂ ਇਹ ਕਹੋ ਕਿ ਭਾਈ ਚਾਰ ਹਜ਼ਾਰ ਕਿਊਸਕ ਦੇਵਾਂਗੇ, ਪੰਤਾਲੀ ਸੌ ਜਿਹੜਾ ਹੋਰ ਮੰਗਦੇ ਉਹ ਨਹੀਂ ਦੇਵਾਂਗੇ। ਐਂ ਨਾ ਕਹੋ ਕਿ ਬੂੰਦ ਨਹੀਂ ਜਾਣ ਦਿਆਂਗੇ, ਇੰਨਾ ਵੀ ਪੰਜਾਬ ਵਾਲਿਆਂ ਨੂੰ ਭੁਲੇਖੇ 'ਚ ਨਾ ਰੱਖੋ। ਸੋ ਮੁੱਖ ਮੰਤਰੀ ਸਾਹਿਬ ਕਹਿੰਦੇ ਕਿਸੇ ਕੀਮਤ ਤੇ ਪਾਣੀ ਨਹੀਂ ਦਿਆਂਗੇ। ਤੇ ਇਸ ਵਿਵਾਦ ਦੇ ਵਿੱਚ ਮੁੱਖ ਮੰਤਰੀ ਨੰਗਲ ਡੈਮ ਪਹੁੰਚੇ। ਉਹਨਾਂ ਨੇ ਕਿਹਾ ਕਿ ਇਸ ਵਕਤ ਦੇਸ਼ ਜਿਸ ਮਾਹੌਲ ਚੋਂ ਗੁਜ਼ਰ ਰਿਹਾ, ਸਾਨੂੰ ਉਸ ਸਮੇਂ ਜਾਣ ਕੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਪੰਜਾਬ ਦੇ ਲੋਕਾਂ ਨੂੰ ਉਸ ਸਮੇਂ ਮੁਸ਼ਕਲ 'ਚ ਪਾਇਆ ਜਾ ਰਿਹਾ। ਇਸ ਸਮੇਂ ਸੁਰੱਖਿਆ ਦਸਤਿਆਂ ਦੀ, ਪੁਲਿਸ ਤੰਤਰ ਦੀ ਲੋੜ ਬਾਰਡਰਾਂ ਤੇ ਸਰਹੱਦੀ ਖੇਤਰਾਂ 'ਚ ਹੈ, ਪਰ ਸਾਨੂੰ ਇੱਥੇ ਤਾਇਨਾਤ ਕਰਨਾ ਪੈ ਰਿਹਾ ਕਿਉਂਕਿ ਸਾਡੇ ਨਾਲ ਧੱਕਾ ਹੋ ਰਿਹਾ। ਤੇ ਇਸ ਲਈ ਕਹਿੰਦੇ ਮੈਂ ਐਡਵੋਕੇਟ ਜਨਰਲ ਸਾਹਿਬ ਨੂੰ ਲੈ ਕੇ ਪਹੁੰਚਿਆ ਕਿ ਅਗਲੀ ਕਾਰਵਾਈ। ਸੋ ਮੰਨਿਆ ਜਾ ਰਿਹਾ ਕਿ ਹੁਣ ਇਹ ਸੁਪਰੀਮ ਕੋਰਟ ਦਾ ਰੁਖ ਕਰਨਗੇ ਜਨਾਬ, ਉਹ ਤੋਂ ਬਿਨਾਂ ਸ਼ਾਇਦ ਕੋਈ ਚਾਰਾ ਨਹੀਂਗਾ। ਸੋ ਇਹ ਸਾਰੀ ਸਥਿਤੀ ਅੱਜ ਉੱਥੇ bbmb ਤੇ ਬਣੀ ਹੋਈ ਆ। ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਕਿਹਾ ਕਿ ਪਾਣੀ ਦੀ ਲੜਾਈ ਤੇ ਕਾਨੂੰਨੀ ਤੌਰ ਤੇ ਅਸੀਂ ਬਿਲਕੁਲ ਸਹੀ ਹਾਂ। ਹਰਿਆਣਾ ਨੂੰ ਆਪਣੇ ਪਾਣੀਆਂ ਬਾਰੇ ਅਸੀਂ ਛੇ ਮਹੀਨੇ ਪਹਿਲਾਂ ਤੋਂ ਚਿੱਠੀਆਂ ਲਿਖਦੇ ਰਹੇ ਹਾਂ ਕਿ ਵੀ ਤੁਹਾਡੀ ਹੱਦ ਮੁੱਕਣ ਵਾਲੀ ਹੈ, ਬਾਅਦ ਚੋਂ ਕੀ ਕਰੋਗੇ, ਪਰ ਕਹਿੰਦੇ ਜਵਾਬ ਨਹੀਂ ਦਿੱਤਾ। ਸਾਡੀ ਸੱਠ ਫੀਸਦ ਦੀ ਹਿੱਸੇਦਾਰੀ ਆ ਪਾਣੀ 'ਚ ਵੀ ਤੇ bbmb 'ਚ ਵੀ, ਉਹ ਉਹਦੇ ਬਾਵਜੂਦ ਵੀ ਸਾਡੀ ਵੋਟ ਇੱਕ ਹੈ ਤੇ ਉਹਨਾਂ ਦੀਆਂ ਵੋਟਾਂ ਇਕੱਲੇ ਇਕੱਲੇ ਦੀਆਂ ਅੱਡੋ ਅੱਡ ਨੇ, ਇਹ ਕਿਉਂ ਹੈ? ਇਹ ਵੀ ਸਵਾਲ ਉਹਨਾਂ ਨੇ ਦੁਹਰਾਇਆ। ਫਿਰ ਉਹਨਾਂ ਨੇ ਉਹ ਵੀ ਗੱਲ ਦੁਹਰਾਈ ਕਿ ਐਸ ਵਾਈ ਐਲ ਨੂੰ ਵਾਈ ਐਸ ਐਲ ਕਰ ਲਓ, ਹੈ ਨਾ, ਕੇਵਲ ਆਪਣੇ ਮਤਲਬ ਕਿ ਸਾਡੇ ਲਈ ਆਪਣੇ ਵਰਤੋਂ ਜੋਗਾ ਹੀ ਪਾਣੀ ਹੈ, ਤੋਂ ਇਲਾਵਾ ਫਾਲਤੂ ਪਾਣੀ ਨਹੀਂ ਹੈ। ਫਿਰ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਵੀ ਕਿਹਾ ਕਿ bbmb ਇਸ ਮਾਮਲੇ 'ਚ ਅਦਾਲਤ 'ਚ ਨਹੀਂ ਲਿਜਾ ਸਕਦੀ ਸੀ, ਪਰ ਉਹ ਲੈ ਕੇ ਗਈ, ਹੈ ਨਾ। ਉਹਨਾਂ ਨੇ ਤਰੀਕਾ ਚੁਣ ਲਿਆ, ਕਲੋਨੀਆਂ ਤੁਹਾਡੀਆਂ ਸਾਡੀਆਂ ਨੇ, ਸਾਰਾ ਕੁਛ ਰੱਖ ਰਖਾਵ ਤੁਹਾਡਾ ਸਾਡਾ ਏ, ਪਰ ਤੁਸੀਂ ਸਾਡੇ ਉਲਟ ਭੁਗਤਦੇ ਹੋ। ਸੋ ਇਸ ਲਈ ਮੁੱਖ ਮੰਤਰੀ ਸਾਹਿਬ ਨੇ ਆਪਣੇ ਬਿਆਨੀਆਂ ਨੂੰ ਲਗਭਗ ਪੂਰੀ ਤਰ੍ਹਾਂ ਉਸੇ ਪੁਰਾਣੇ ਬਿਆਨੀਆਂ ਨੂੰ ਦੁਹਰਾਇਆ ਹੈ ਜਨਾਬ। ਹਾਂ, ਇਹ ਪਹਿਲੂ ਬਹੁਤ ਗੰਭੀਰ ਹੋ ਗਿਆ ਹੁਣ ਕਿ ਜਿਸ ਸਥਿਤੀ ਦੇ ਵਿੱਚ ਪੰਜਾਬ ਨੂੰ ਲਿਆ ਕੇ ਖੜਾ ਕੀਤਾ, ਔਰ ਉਹ ਵੀ ਉਸ ਮੌਕੇ ਜਦੋਂ ਸਰਹੱਦ ਤੇ ਮਾਹੌਲ ਹੋਵੇ। ਸੋ ਗੌਰ ਕਰਨ ਵਾਲੀ ਗੱਲ ਹੈ। ਚਲੋ ਜਾਂਦੇ ਜਾਂਦੇ ਮੇਰੀ ਨਜ਼ਰ ਇੱਕ ਖਬਰ ਤੇ ਪਈ, ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ। ਸਿੱਖਿਆ ਕ੍ਰਾਂਤੀ, ਪਹਿਲਾਂ ਖਬਰ ਸੁਣੋ।
ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਪਿੰਡ ਦੇ ਇੱਕ ਬੱਚੇ ਨੇ ਦਸਵੀਂ ਪਾਸ ਕੀਤੀ ਹੈ। ਖਬਰ ਤਾਂ ਯੂਪੀ ਤੋਂ ਹੈ, ਹੈ ਨਾ, ਬਾਰਾਬੰਕੀ ਹੈ ਨਾ, ਉਸ ਖੇਤਰ ਦੀ, ਬਾਰਾਬੰਕੀ ਖੇਤਰ ਦੀ ਖਬਰ ਹੈ। ਕਹਿੰਦੇ ਯੂਪੀ ਦੇ ਬਾਰਾਬੰਕੀ ਦੇ ਪੰਦਰਾਂ ਸਾਲ ਦੇ ਰਾਮ ਕੇਵਲ ਨੇ ਆਜ਼ਾਦੀ ਤੋਂ ਬਾਅਦ ਦਸਵੀਂ ਪਾਸ ਕਰਨ ਵਾਲਾ ਪਿੰਡ ਦਾ ਪਹਿਲਾ ਬੱਚਾ ਬਣਿਆ। ਨਿਜ਼ਮਾਮਰ ਨਿਜ਼ਾਮ ਨਿਜ਼ਾਮਪੁਰ ਪਿੰਡ ਹੈ ਜੀ, ਨਿਜ਼ਾਮਪੁਰ ਪਿੰਡ ਦਾ ਇਹ ਪਹਿਲਾ ਸ਼ਖਸ ਹੈ ਜਿਹਨੇ ਦਸਵੀਂ ਪਾਸ ਕੀਤੀ ਹੈ। ਚਾਰ ਭੈਣ ਭਰਾਵਾਂ ਦੇ ਵਿੱਚੋਂ ਸਭ ਤੋਂ ਵੱਡਾ ਹੈ ਰਾਮ ਕੇਵਲ। ਵਿਆਹਾਂ ਸ਼ਾਦੀਆਂ ਦੇ ਵਿੱਚ ਲਾਈਟਾਂ ਚੱਕ ਕੇ ਆਪਣੇ ਘਰ ਦਾ ਚੁੱਲ੍ਹਾ ਮਘਾਉਣ 'ਚ ਯੋਗਦਾਨ ਪਾਉਂਦਾ ਤੇ ਉਹ ਰਾਤ ਨੂੰ ਵਾਪਸ ਆ ਕੇ ਦੇਰ ਰਾਤ ਨੂੰ ਸੋਲਰ ਲਾਈਟਾਂ ਬਾਲ ਕੇ, ਜਿਹੜੀ ਸੋਲਰ ਲੈਂਪ ਲੱਗੇ ਹੁੰਦੇ ਨੇ, ਉਹਨਾਂ ਥੱਲੇ ਪੜ੍ਹ ਕੇ ਉਸ ਨੇ ਦਸਵੀਂ ਪਾਸ ਕੀਤੀ ਹੈ। ਤੇ ਉਹਨੂੰ ਸਨਮਾਨਿਤ ਕਰਨ ਲਈ ਕਲੈਕਟਰ ਨੇ ਆਉਣਾ ਸੀ, ਮਤਲਬ ਜਿਵੇਂ ਡੀਸੀ ਸਾਹਿਬ ਆਪਾਂ ਕਹਿੰਦੇ ਆ, ਉਹਨਾਂ ਨੇ ਆਉਣਾ ਸੀ। ਤੇ ਉਸ ਦਿਨ ਉਸ ਨੇ ਪਹਿਲੀ ਵਾਰ ਜ਼ਿੰਦਗੀ 'ਚ ਪੈਰਾਂ 'ਚ ਜੁੱਤੀ ਪਾਈ ਹੈ। ਸੋ ਜਨਾਬ, ਸਿੱਖਿਆ ਨੀਤੀ, ਸਿੱਖਿਆ ਕ੍ਰਾਂਤੀ ਤੇ ਆਹ ਦ੍ਰਿਸ਼ ਹੈ। ਸੱਤਰ ਸਾਲਾਂ 'ਚ ਨਹੀਂ ਹੋਇਆ, ਬਹੱਤਰ ਸਾਲਾਂ 'ਚ ਨਹੀਂ ਹੋਇਆ। ਅੱਜ ਵੀ ਇਹ ਜਿਹੇ ਪਿੰਡ ਪਏ ਨੇ ਜਿੱਥੇ ਦਸਵੀਂ ਪਹਿਲੀ ਵਾਰ ਕੋਈ ਬੱਚਾ ਪਾਸ ਕਰ ਰਿਹਾ ਔਰ ਨੰਗੇ ਪੈਰੀ ਫਿਰ ਰਿਹਾ। ਉਹ ਦਸਵੀਂ ਪਾਸ ਕਰਨ ਵਾਲਾ ਸਤਾਰਾਂ ਸਾਲਾਂ ਦਾ, ਸੋਲਾਂ ਸਾਲਾਂ ਦਾ, ਪੰਦਰਾਂ ਸਾਲਾਂ ਤੋਂ ਉੱਪਰ ਦਾ ਉਹ ਜਵਾਕ ਹੈ। ਤੇ ਪ੍ਰਧਾਨ ਮੰਤਰੀ ਸਾਹਿਬ ਪਿਛਲੇ ਦਿਨੀ ਹਰਿਆਣੇ 'ਚ ਇੱਕ ਬੰਦੇ ਨੂੰ ਬੂਟ ਪਵਾ ਰਹੇ ਸੀ ਕਿ ਜੀ ਉਹਨੇ ਇੰਨੇ ਸਾਲ ਤਾਂ ਨਹੀਂ ਬੂਟ ਪਾਏ ਕਿ ਮੋਦੀ ਜਦੋਂ ਪ੍ਰਧਾਨ ਮੰਤਰੀ ਬਣ ਜਾਣਗੇ ਮੈਂ ਫਿਰ ਬੂਟ ਪਾਉਂਗਾ। ਤੇ ਮੋਦੀ ਜੀ ਪ੍ਰਧਾਨ ਮੰਤਰੀ ਦੋ ਵਾਰ ਤਿੰਨ ਵਾਰ ਵੀ ਬਣ ਗਏ ਜੀ, ਤਾਂ ਵੀ ਮੈਂ ਬੂਟ ਤਾਂ ਨਹੀਂ ਪਾ ਰਹੇ ਸੀ ਕਿ ਉਹ ਆਪਣੇ ਹੱਥੋਂ ਪਾਉਣਗੇ। ਫਿਰ ਜੀ ਇੱਥੋਂ ਦੇ ਮੰਤਰੀਆਂ ਨੇ ਮਿਲਾਤਾ ਜੀ ਤੇ ਹੁਣ ਪ੍ਰਧਾਨ ਮੰਤਰੀ ਜੀ ਉਹਦੇ ਪੈਰਾਂ 'ਚ ਬੂਟ ਪਾ ਰਹੇ ਸੀ। ਉਹ ਭਰਾਵਾ, ਉਹ ਬੂਟ ਪਾਉਣ ਦੇ ਸਮਰੱਥ ਹੈ। ਇਹੋ ਜਿਹੇ ਪਖੰਡ ਛੱਡੋ, ਇਹਨਾਂ ਬੱਚਿਆਂ ਕੰਨੀ ਦੇਖੋ ਜਿਨ੍ਹਾਂ ਹੱਥਾਂ 'ਚ ਕਿਤਾਬਾਂ ਦੀ ਲੋੜ ਹੈ ਔਰ ਪੈਰਾਂ 'ਚ ਜੁੱਤੀ ਦੀ ਲੋੜ ਹੈ, ਘਰ ਦੇ ਉੱਤੇ ਛੱਤ ਦੀ ਲੋੜ ਹੈ ਤੇ ਚੁੱਲ੍ਹੇ ਦੇ ਉੱਤੇ ਅੱਗ ਦੀ ਲੋੜ ਹੈ ਤੇ ਭੜੋਲਿਆਂ ਦੇ ਵਿੱਚ ਦਾਣਿਆਂ ਦੀ ਲੋੜ ਹੈ, ਉੱਧਰ ਸੋਚੋ। ਸੋ ਜਨਾਬ, ਸਿੱਖਿਅਤ ਕਰ ਦਿਓ, ਬੱਚੇ ਕਮਾਉਣ ਲੱਗ ਜਾਣਗੇ, ਆਰਥਿਕ ਤੌਰ ਤੇ ਮਜ਼ਬੂਤ ਹੋ ਜਾਣਗੇ। ਆ ਪੰਜ ਕਿਲੋ ਅਨਾਜ, ਦੋ ਕਿਲੋ ਚੌਲ ਤੇ ਦਾਲਾਂ, ਇਹ ਡਰਾਮਾ ਬੰਦ ਕਰੋ। ਇਹ ਤਸਵੀਰ ਹੈ ਜਨਾਬ। ਬਹੁਤ ਸ਼ੁਕਰੀਆ।